ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣਾ YouTube channel ਤੇ, Facebook page ਤੇ। ਜੋ ਵੀਰ ਨਵੇਂ ਜੁੜ ਰਹੇ ਆਪਣੇ ਪੇਜ ਨਾਲ, ਆਪਣੇ ਪੇਜ ਨੂੰ ਸਬਸਕ੍ਰਾਈਬ ਕਰ ਲਓ, ਫੋਲੋ ਕਰ ਲਓ, ਤਾਂ ਕਿ ਆਉਣ ਵਾਲੀਆਂ ਨਵੀਆਂ ਵੀਡੀਓ ਤੁਹਾਡੇ ਤੱਕ ਜਲਦੀ ਪਹੁੰਚ ਸਕਣ। ਅੱਜ ਦੀ ਜੋ ਵੀਡੀਓ ਆਪਾਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਵੀਡੀਓ ਸਾਰੀ ਐਂਡ ਤੱਕ ਜ਼ਰੂਰ ਦੇਖਿਓ। ਇਹਦੇ ਵਿੱਚ ਤੁਹਾਨੂੰ ਆਪਣੀ ਜਿਹੜੀ ਮੈਡੀਸਨ ਕੋਰੀਅਰ ਕੀਤੀ ਆ, ਕਾਫੀ ਦੂਰ ਤੱਕ ਆਪਾਂ ਕੋਰੀਅਰ ਕਰਦੇ ਹਾਂ ਮੈਡੀਸਨ। ਕਾਫੀ ਜ਼ਿਲ੍ਹਿਆਂ ਦੇ ਵਿੱਚ, ਤਕਰੀਬਨ ਗੁਰੂ ਮਹਾਰਾਜ ਦੀ ਕਿਰਪਾ ਨਾਲ ਸਾਰੇ ਜ਼ਿਲ੍ਹਿਆਂ ਦੇ ਵਿੱਚ ਹੀ ਮੈਡੀਸਨ ਆਪਣੀ ਕੋਰੀਅਰ ਹੁੰਦੀ ਆ। ਉਹਦਾ ਫੀਡਬੈਕ ਆਪਾਂ ਨੂੰ ਕਿਸਾਨ ਵੀਰ ਘੱਲਦੇ ਆ। ਉਹ ਵੀਡੀਓ ਆਪਾਂ ਆਪਣੇ ਪੇਜ ਤੇ ਅੱਜ ਅਪਲੋਡ ਕਰਦੇ ਹਾਂ। ਤੁਸੀਂ ਵੀਡੀਓ ਐਂਡ ਤੱਕ ਜ਼ਰੂਰ ਦੇਖਿਓ। 2-2, 4-4 ਸਾਲ ਦੇ ਜਿਹੜੇ ਪਸ਼ੂ ਗੱਭਣ ਨਹੀਂ ਰਹਿੰਦੇ, ਉਹ ਆਪਣੀ ਮੈਡੀਸਨ ਨਾਲ ਗੱਭਣ ਚੈੱਕ ਪਾਸ ਹੋ ਗਏ। ਦੋ ਮੱਝਾਂ, ਇੱਕ ਘੋੜੀ ਕਾਫੀ ਟਾਈਮ ਦੀ ਰਿਪੀਟਰ ਸੀ। ਜਿਹੜੇ ਵੀਰਾਂ ਕੋਲੇ ਘੋੜੀਆਂ ਗੱਭਣ ਨਹੀਂ ਰਹਿੰਦੀਆਂ, ਆਂਡਾ ਨਹੀਂ ਤਿਆਰ ਕਰਦੀਆਂ ਜਾਂ ਕਨਸੀਵ ਰਹਿ ਜਾਂਦੀਆਂ, ਬੱਚਾ ਅੱਗੇ ਨਹੀਂ ਵਧਾਉਂਦੀਆਂ, ਉਹ ਬਹੁਤ ਪ੍ਰੋਬਲਮ ਆਉਂਦੀ ਆਪਣੇ ਕੋਲੇ। ਕਾਫੀ ਫਾਰਮਰ ਆ ਕੇ ਦੱਸਦੇ ਆਪਾਂ ਨੂੰ ਤੇ ਘੋੜੀਆਂ ਦਾ ਰਿਜ਼ਲਟ ਬਹੁਤ ਸੋਹਣਾ ਆ ਗਿਆ। ਤੁਸੀਂ ਇਹ ਵੀਡੀਓ ਜ਼ਰੂਰ ਐਂਡ ਤੱਕ ਦੇਖਿਓ, ਵੱਧ ਤੋਂ ਵੱਧ ਸ਼ੇਅਰ ਕਰਿਓ, ਉਹਨਾਂ ਭਰਾਵਾਂ ਤੱਕ ਪਹੁੰਚ ਜੇ ਜਿਹੜੇ ਭਰਾ ਇਸ ਪ੍ਰੋਬਲਮ ਤੋਂ ਤੰਗ ਆ ਚੁੱਕੇ ਆ, ਅੱਕ ਕੇ ਝੋਟੀਆਂ ਕੱਟਿਆਂ ਵਾਲਿਆਂ ਨੂੰ ਵੇਚੀ ਜਾਂਦੇ ਆ ਜਾਂ ਗਾਈਆਂ ਟੰਬੇ ਖਾਣ ਨੂੰ ਸੜਕਾਂ ਤੇ ਛੱਡੀ ਜਾਂਦੇ ਆ। ਭਰਾ ਮੇਰੇ, ਜੇ ਤੁਸੀਂ ਇੱਕ ਨਿੱਕਾ ਜਿਹਾ ਸ਼ੇਅਰ ਕਰੋਗੇ, ਤੁਹਾਡੇ ਇੱਕ ਸ਼ੇਅਰ ਕਰਨ ਨਾਲ ਕਿਸੇ ਬੇਜ਼ੁਬਾਨੇ ਜਾਨਵਰ ਦੀ ਜਾਨ ਬਚਦੀ ਆ। ਕੋਈ ਜਾਨਵਰ ਘਰੇ ਖੜ੍ਹ ਕੇ ਵਧੀਆ ਦਾਣਾ ਪਾਣੀ ਖਾਂਦਾ ਜਾਂ ਕੋਈ ਝੋਟੀ ਵੱਢਣ ਵਾਲਿਆਂ ਤੋਂ ਬਚਦੀ ਆ, ਤੇ ਤੁਹਾਡਾ ਇੱਕ ਸ਼ੇਅਰ ਕੀਤਾ ਲੇਖੇ ਲੱਗਦਾ, ਗੁਰੂ ਮਹਾਰਾਜ ਲੇਖੇ ਲਾਊਗਾ। ਇਹ ਜ਼ਰੂਰੀ ਨਹੀਂ ਗੱਲ ਕਿ ਆਪਾਂ ਕਿਸੇ ਨੂੰ ਵੀ ਮੈਂ ਆਪਦੀ ਪ੍ਰਮੋਸ਼ਨ ਕਰਨ ਦੇ ਲਈ ਜਾਂ ਪ੍ਰਮੋਟ ਕਰਨ ਦੇ ਲਈ ਵੀਡੀਓ ਅਪਲੋਡ ਕਰਦਾ। ਇਹ ਵੀਡੀਓ ਦਾ ਮੇਨ ਜ਼ਰੀਆ ਇਹੀ ਆ ਤਾਂ ਕਿ ਜਿਹੜਾ ਆਪਣਾ ਪਸ਼ੂ ਪਾਲਣ ਦਾ ਕਿੱਤਾ ਹੈ ਫੇਲ ਨਾ ਹੋਵੇ, ਲੋਕ ਇਹਦੇ ਨਾਲ ਜੁੜੇ ਰਹਿਣ, ਆਪਣੇ ਫਾਰਮਰ ਜਿਹੜੇ ਵੀਰ ਅੱਕ ਕੇ ਧੰਦੇ ਨੂੰ ਛੱਡ ਰਹੇ ਆ। ਇਹਦਾ ਮੇਨ ਆਪਣਾ ਫੋਕਸ ਇਹੀ ਆ ਭਰਾ ਮੇਰਿਓ। ਮਹਾਰਾਜ ਦਾ ਦਿੱਤਾ ਬਹੁਤ ਕੁਛ ਆ, ਪੈਸਾ ਇਕੱਲੀ ਚੀਜ਼ ਮੁੱਖ ਨਹੀਂ ਹੁੰਦੀ ਗੀ। ਹਰੇਕ ਚੀਜ਼ ਤੇ ਪੈਸਾ ਨਾ ਮੁੱਖ ਰੱਖਿਆ ਕਰੀਏ ਆਪਾਂ। ਗੁਰੂ ਮਹਾਰਾਜ ਹਰੇਕ ਦਾ ਭਲਾ ਕਰੇ, ਕਿਸੇ ਦਾ ਮਾੜਾ ਨਾ ਕਰਾਵੇ ਭਰਾ ਮੇਰਿਓ। ਜੇ ਆਪਾਂ ਚੰਗਾ ਕਰਾਂਗੇ ਤਾਂ ਗੁਰੂ ਸਾਹਿਬ ਚੰਗਾ ਹੀ ਕਰਨਗੇ, ਚੰਗਾ ਹੀ ਦੇਣਗੇ। ਤੁਸੀਂ ਵੀ ਇਹ ਵੀਡੀਓ ਐਂਡ ਤੱਕ ਦੇਖਿਓ, ਦੇਖ ਕੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ, ਫਿਰ ਆਪਾਂ ਕੋਈ ਨਵੀਂ ਵੀਡੀਓ ਲੈ ਕੇ ਆਵਾਂਗੇ ਤੁਹਾਡੇ ਨਾਲ।
ਜੀ ਸਤਿ ਸ੍ਰੀ ਅਕਾਲ। ਮੇਰਾ ਪਿੰਡ ਨੂਪਗੜ੍ਹ, ਜ਼ਿਲ੍ਹਾ ਮਾਨਸਾ ਸੀਗਾ। ਆਹ ਮੱਝ ਹੈਗੀ, ਇਹ 3 ਸਾਲਾਂ ਦੀ ਰਿਪੀਟਰ ਸੀਗੀ। ਇਹ ਕਿਸੇ ਤੋਂ ਵੀ ਨਹੀਂ ਲੋਟ ਆਈ। ਇੰਨੇ ਮੈਂ ਇਹਦੇ ਸਟਾਰ ਲਵਾ ਕੇ ਵੀ ਚੁੱਕ ਚੁੱਕਿਆ ਤੇ ਇਹ ਮੱਝ ਕਿਸੇ ਲੋਟ ਵੀ ਨਹੀਂ ਆ ਰਹੀ ਸੀਗੀ। ਮੈਂ YouTube 'ਤੇ ਅਮਰੀਕ ਡਾਕਟਰ ਧਾਲੀਵਾਲ ਦਾ ਦੇਖਿਆ ਤੇ ਉਹਨਾਂ ਤੋਂ ਦੇਖ ਕੇ ਦਵਾਈ ਮੰਗਾਈ। ਇਹ 3 ਸਾਲਾਂ ਦੀ ਮੱਝ ਕਿਸੇ ਲੋਟ ਵੀ ਨਹੀਂ ਆ ਰਹੀ ਸੀ। ਅੱਜ ਇਹ 2 ਮਹੀਨੇ 10 ਦਿਨਾਂ ਦੀ ਚੈੱਕ ਪਾਸ ਹੋ ਗਈ ਉਹਨਾਂ ਦੀ ਦਵਾਈ ਨਾਲ, ਤੇ ਦਵਾਈ ਦਾ ਰਿਜ਼ਲਟ ਬਹੁਤ ਵਧੀਆ ਸੀਗਾ। ਮੈਂ ਤਾਂ ਸਾਰੇ ਵੀਰ ਭਾਈਆਂ ਨੂੰ ਇਹੀ ਕਹਿਣਾ ਵੀ ਕੱਟਿਆਂ ਨੂੰ ਨਾ ਦਿਓ ਤੇ ਇਹ ਮੱਝਾਂ ਇਹਨਾਂ ਤੋਂ ਬਾਈ ਆਪਾਂ ਡਾਕਟਰ ਤੋਂ ਲੈ ਸਕਦੇ ਹਾਂ। ਤੁਹਾਨੂੰ ਇਹਦੀ ਦਵਾਈ ਦੀ ਵੀਡੀਓ ਵੀ ਸਾਰਾ ਕੁਝ ਮੈਂ ਦਿਖਾ ਰਿਹਾ।
ਆਹ ਦੇਖੋ ਬਾਈ ਜੀ, ਕਿਹੜੀ ਦਵਾਈ ਹੈਗੀ, ਆਹ ਉਹ ਹੈਗੀ, ਆਹ ਦਵਾਈ ਦਿੱਤੀ ਸੀਗੀ ਡਾਕਟਰ ਸਾਹਿਬ ਨੇ, ਇਹਦੇ ਨਾਲ ਇਹ ਮੱਝ ਰਹੀ ਹੈਗੀ ਤੇ ਕੋਈ ਉਹ ਨਹੀਂ ਹੋਰ ਆਪਾਂ ਕਰਾਇਆ। 3 ਸਾਲਾਂ ਦੀ ਇਹ ਰਪੀਟਰ ਮੱਝ ਸੀ, ਆਹ ਮੱਝ ਹੈਗੀ ਤੇ ਕੋਈ ਛੋਟੀ ਮੋਟੀ ਮੱਝ ਨਹੀਂ, ਦੇਖ ਸਕਦੇ ਹੋ। ਇਹ ਮੱਝ ਅੱਜ ਤੱਕ ਨਹੀਂ ਕਿਸੇ ਲੋਟ ਵੀ ਰਹੀ। ਵਿੱਚ ਮੇਰੇ ਵੀਰ ਭਰਾ ਕਹਿ ਦੇਣਗੇ ਵੀ ਇਹ ਮੱਝ ਤਾਂ ਵੀ ਟੀਕੇ ਆ ਟੀਕਿਆਂ ਨਾਲ ਨਹੀਂ ਰਹੀ ਤੇ ਡਾਕਟਰ ਸਾਹਨ ਨਾਲ ਰਹਿ ਸਕਦੀ ਹੈ। ਬਿਲਕੁਲ ਸਾਹਨ ਵੀ ਮੇਰੇ ਕੋਲ ਆਪਦੇ ਕੋਲੇ ਹੈ ਰੱਖਿਆ ਹੋਇਆ, ਇਸ ਗੱਲ ਦੇ ਮਾਰੇ ਨੇ ਵੀ ਜੇ ਮੱਝ ਰਹਿ ਜਾਂਦੀ। ਆਹ ਦੇਖੋ, ਸਾਹਨ ਵੀ ਮੇਰਾ ਆਪਦੀਆਂ ਮੱਝਾਂ ਦੇ ਵਿੱਚ ਸਾਹਨ ਰੱਖਿਆ ਹੋਇਆ ਹੈਗਾ, ਜੇ ਕੋਈ ਵੀ ਨਹੀਂ ਭਾਈ ਵੀਰ ਉਹ ਕਰ ਸਕਦਾ। ਆਹ ਸਾਹਨ ਹੈਗਾ ਤੇ ਇਹ ਮੱਝ ਸਾਹਨ ਨਾਲ ਵੀ ਨਹੀਂ ਰਹਿ ਚੁੱਕੀ ਸੀਗੀ, ਜਿਹੜੀ ਅੱਜ 2 ਮਹੀਨੇ 10 ਦਿਨਾਂ ਦੀ ਚੈੱਕ ਪਾਸ ਹੋ ਗਈ। ਅਮਰੀਕ ਡਾਕਟਰ ਧਾਲੀਵਾਲ ਦਾ ਧੰਨਵਾਦ।
ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣਾ YouTube channel ਤੇ, Facebook page ਤੇ। ਜੋ ਵੀਰ ਨਵੇਂ ਜੁੜ ਰਹੇ ਆਪਣੇ ਨਾਲ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਪੇਜ ਨੂੰ ਫੋਲੋ ਕਰ ਲਓ। ਅੱਜ ਦੀ ਜੋ ਵੀਡੀਓ ਬਣਾਉਣ ਲੱਗੇ ਆਪਾਂ, ਇਹ ਉਹਨਾਂ ਵੀਰਾਂ ਲਈ ਬਹੁਤ ਅਹਿਮ ਆ ਜੋ ਵੀਰ ਘੋੜੀਆਂ ਰੱਖਦੇ ਆ। ਕਈ ਵੀਰਾਂ ਦੀਆਂ ਘੋੜੀਆਂ ਆਂਡਾ ਨਹੀਂ ਸਹੀ ਬਣਾਉਂਦੀਆਂ ਜਾਂ ਕੰਸੀਵ ਨਹੀਂ ਕਰ ਰਹੀਆਂ, 2-2 4-4 ਸਾਲ ਤੋਂ ਪੂਰੇ ਅੱਕੇ ਵੇ ਆ, ਜ਼ੋਰ ਲਾ ਕੇ ਥੱਕ ਚੁੱਕੇ ਆ ਘੋੜੀਆਂ ਦੇ, ਕਿਉਂਕਿ ਮਹਿੰਗਾ ਜਾਨਵਰ ਆ, ਇਹ ਤੋਂ ਸਾਲ ਬਾਅਦ ਬੱਚਾ ਲੈਣਾ ਹੁੰਦਾ, ਆਪਾਂ ਹੋਰ ਕੋਈ ਘੋੜੀ ਦਾ ਪ੍ਰੋਫਿਟ ਵੀ ਨਹੀਂਗਾ। ਕਈ ਵੀਰ ਬਹੁਤ ਜ਼ੋਰ ਲਾ ਲਾ ਕੇ ਅੱਕ ਚੁੱਕੇ ਆ, ਘੋੜੀਆਂ ਕੰਸੀਵ ਨਹੀਂ ਕਰਦੀਆਂ। ਅੱਜ ਉਹਨਾਂ ਵੀਰਾਂ ਲਈ ਆਪਾਂ ਵੀਡੀਓ ਲੈ ਕੇ ਆਂਦੀ ਆ। ਇਹ ਵੀਡੀਓ ਬਣਾਉਣ ਲੱਗੇ ਆਪਾਂ ਪਿੰਡ ਜਗੇਫਲ, ਜ਼ਿਲ੍ਹਾ ਕਿਹੜਾ ਜੀ? ਸੰਗਰੂਰ। ਜ਼ਿਲ੍ਹਾ ਸੰਗਰੂਰ, ਪਿੰਡ ਜਗੇਫਲ ਦੇ ਵਿੱਚ ਬਾਈ ਹਾਕਮ ਸਿੰਘ ਦੇ ਘਰੇ ਵੀਡੀਓ ਬਣਾਉਣ ਲੱਗੇ ਆ। ਬਾਈ ਹਾਕਮ ਨੇ, ਇਹਨਾਂ ਨੇ ਆਪਣੇ ਤੋਂ ਮੈਡੀਸਨ ਕੋਰੀਅਰ ਕਰਾਈ ਸੀ ਇਸ ਘੋੜੀ ਦੀ। ਇਹ ਘੋੜੀ ਕਾਫੀ ਟਾਈਮ ਦੀ ਰਿਪੀਟਰ ਸੀਗੀ, ਗੱਭਣ ਨਹੀਂ ਰਹਿੰਦੀ ਸੀਗੀ। ਬਾਈ ਦੇ ਦੋਸਤ ਨੇ ਇਹਨਾਂ ਨੂੰ ਦਿੱਤੀ ਸੀ ਘੋੜੀ ਇਹ, ਕਿਉਂਕਿ ਘੋੜੀ ਗੱਭਣ ਨਹੀਂ ਰਹਿ ਰਹੀ ਸੀਗੀ ਇਹ। ਉਹਨਾਂ ਨੇ ਜ਼ੋਰ ਲਾ ਕੇ ਪੂਰਾ ਆਪਦਾ ਹੰਭ ਗਏ, ਉਦੋਂ ਬਾਅਦ ਚ ਘੋੜੀ ਇਹਨਾਂ ਨੂੰ ਦੇ ਦਿੱਤੀ ਸੀ ਵੀ ਤੁਹਾਡੇ ਕਰਮਾਂ ਨੂੰ ਘੋੜੀ ਗੱਭਣ ਰਹਿ ਜੇ। ਬਾਈ ਨੇ ਆਪਣੇ ਨਾਲ ਸੰਪਰਕ ਕਰਕੇ YouTube ਰਾਹੀਂ ਆਪਣੇ ਤੋਂ ਮੈਡੀਸਨ ਕੋਰੀਅਰ ਕਰਾਈ। ਆਪਾਂ ਬਾਈ ਨੂੰ ਮੈਡੀਸਨ ਘੱਲੀ। ਮੈਡੀਸਨ ਦੇਣ ਤੋਂ ਬਾਅਦ ਘੋੜੀ ਪਹਿਲੇ ਜੰਪ ਤੇ ਕੰਸੀਵ ਹੋ ਗਈ ਆ। ਆਪਣੀ ਦਵਾਈ ਦੇਣ ਨਾਲ ਘੋੜੀ ਅੱਜ ਇਹ ਆਈਡੀਆ 4.5 ਮਹੀਨੇ ਦੀ ਗੱਭਣ ਹੋ ਗਈ ਏ। ਪਹਿਲਾਂ ਆਪਣੇ ਤੋਂ ਵੀਡੀਓ ਬਣਾਉਣ ਆਇਆ ਨਹੀਂ ਗਿਆ, ਬਾਈ ਨੇ ਆਪ ਨੂੰ ਆਪ ਵੀਡੀਓ ਬਣਾ ਕੇ ਘੱਲੀ ਸੀਗੀ। ਇਹ ਵੀਡੀਓ ਬਣਾਉਣ ਦਾ ਆਪਣਾ ਮੇਨ ਮਕਸਦ ਇਹੀ ਆ ਵੀ ਜਿਹੜੇ ਵੀਰ ਘੋੜੀਆਂ ਤੇ ਜ਼ੋਰ ਲਾ ਲਾ ਕੇ ਅੱਕ ਚੁੱਕੇ ਆ, ਥੱਕ ਚੁੱਕੇ ਆ, ਉਹ ਇੱਕ ਵਾਰੀ ਆਪਣੀ ਮੈਡੀਸਨ ਦਾ ਐਕਸਪੈਰੀਮੈਂਟ ਜ਼ਰੂਰ ਕਰਕੇ ਦੇਖਿਓ। ਮੈਡੀਸਨ ਦੇਣ ਤੋਂ ਬਾਅਦ ਚ ਘੋੜੀ ਦੇ ਰਿਜ਼ਲਟ ਜ਼ਰੂਰ ਮਿਲਦਾ, ਘੋੜੀ ਗੱਭਣ ਜ਼ਰੂਰ ਹੋਊਗੀ, ਆਂਡਾ ਵੀ ਪ੍ਰੋਪਰ ਸਹੀ ਤਿਆਰ ਕਰੂਗੀ, ਬੱਚੇ ਦਾ ਵੀ ਵਿਕਾਸ ਪੂਰਾ ਵਧੀਆ ਹੋਊਗਾ, ਘੋੜੀ ਕੰਸੀਵ ਵੀ ਕਰੂਗੀ। ਇਸ ਤਰ੍ਹਾਂ ਦੀ ਵੀਡੀਓ ਸਾਰੇ ਵੀਰੇ, ਇਹ ਭਰਾਵੋ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਉਹਨਾਂ ਭਰਾਵਾਂ ਤੱਕ ਵੀਡੀਓ ਪਹੁੰਚਣੀ ਚਾਹੀਦੀ ਆ ਜਿਨ੍ਹਾਂ ਵੀਰਾਂ ਦੀਆਂ ਘੋੜੀਆਂ ਗੱਭਣ ਨਹੀਂ ਰਹਿੰਦੀਆਂ ਜਾਂ ਗੱਭਣ ਰਹਿ ਜਾਂਦੀਆਂ, ਬੱਚਾ ਖੋਰ ਜਾਂਦੀਆਂ, ਉਹਨਾਂ ਵੀਰਾਂ ਤੱਕ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਫਿਰ ਮਿਲਦੇ ਹਾਂ ਕਿਸੇ ਆਪਾਂ ਹੋਰ ਵੀਡੀਓ ਦੇ ਵਿੱਚ। ਇਸ ਤਰ੍ਹਾਂ ਦੀ ਜੇ ਕੋਈ ਹੋਰ ਨਵੀਂ ਵੀਡੀਓ ਬਣਾਈ ਆਪਾਂ, ਉਹ ਵੀ ਆਪਣੇ ਚੈਨਲ ਤੇ ਪਾਵਾਂਗੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰਿਓ ਕਿਸ ਤਰ੍ਹਾਂ ਦੀ ਵੀਡੀਓ ਤੁਹਾਨੂੰ ਲੱਗੀ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ।
ਚਲੋ।
ਸਤਿ ਸ਼੍ਰੀ ਅਕਾਲ, ਮੇਰਾ ਨਾਮ ਸੁਖਵਿੰਦਰ ਸਿੰਘ, ਪਿੰਡ ਆਲਮਵਾਲਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ। ਸੋ ਆਪਣੀ ਇਹ ਝੋਟੀ ਪਿਛਲੀ 3-4 ਆਈ ਤੋਂ ਰਿਪੀਟ ਕਰ ਰਹੀ ਸੀਗੀ। ਸੋ ਬਾਅਦ ਚੋਂ ਸਾਡਾ ਸੰਪਰਕ ਡਾਕਟਰ ਅਮਰੀਕ ਸਿੰਘ ਧਾਲੀਵਾਲ ਹੋਰਾਂ ਨਾਲ ਹੋਇਆ। ਸੋ ਉਹਨਾਂ ਨੇ ਸਾਨੂੰ ਆਨਲਾਈਨ ਦਵਾਈ ਭੇਜੀ, ਜੋ ਆਪਾਂ ਲਗਾਤਾਰ ਦਿੱਤੀ ਅਤੇ ਉਸ ਤੋਂ ਬਾਅਦ ਇਹ ਪਹਿਲੀ ਆਈ ਤੇ ਕਨਸੀਵ ਕੀਤਾ ਅਤੇ ਹੁਣ ਇਹ 4.5 ਮਹੀਨੇ ਦੀ ਗੱਭ ਹੈ। ਸੋ ਡਾਕਟਰ ਸਾਹਿਬ ਦਾ ਬਹੁਤ ਬਹੁਤ ਧੰਨਵਾਦ।